ਮੈਂ ਪਿਛਲੇ ਦਿਨ ਇਹ ਨਕਸ਼ਾ ਪੋਸਟ ਕੀਤਾ ਸੀ, ਜਿਹਦੇ ਵਿੱਚ ਚੰਡੀਗੜ੍ਹ ਸ਼ਹਿਰ ਤੇ ਉਹਦੇ ਆਸ-ਪਾਸ ਦਾ ਪੰਜਾਬ ਤੇ ਹਰਿਆਣੇ ਦਾ ਕੁਝ ਇਲਾਕਾ ਦਿਸ ਰਿਹਾ ਸੀ, ਤੇ ਤੁਹਾਨੂੰ ਬੁੱਝਣ ਲਈ ਕਿਹਾ ਸੀ ਕਿ ਇਹ ਨਕਸ਼ਾ ਕਿਹੜੇ ਖੇਤਰ ਨੂੰ ਦਰਸਾਉਂਦਾ ਹੈ। ਇਹਦੇ ਬਦਲੇ 'ਚ ਤੁਹਾਡੇ ਜਿੰਨੇ ਜਵਾਬ ਆਏ, ਉਹ ਲਗਭਗ ਸਾਰੇ ਗਲਤ ਸੀ। ਕੁਝ ਵਿਦਿਆਰਥੀ ਇਹਨੂੰ ਪੁਆਧ ਦਾ ਇਲਾਕਾ ਦੱਸ ਰਹੇ ਸੀ, ਕੁਝ ਇਹਨੂੰ ਟਰਾਈ ਸਿਟੀ ਦਾ ਖੇਤਰ ਦੱਸ ਰਹੇ ਸੀ ਤੇ ਕੁਝ ਵਿਦਿਆਰਥੀ ਇਹਨੂੰ ਚੰਡੀਗੜ੍ਹ ਦੀ ਮੈਟਰੋ ਲਾਈਨ ਦਾ ਮੈਪ ਦੱਸ ਰਹੇ ਸੀ। ਪਰ ਜੇ ਸਾਰੇ ਜਵਾਬ ਗਲਤ ਨੇ, ਫਿਰ ਇਹ ਨਕਸ਼ਾ ਅਸਲ 'ਚ ਕਿਹੜੇ ਖੇਤਰ ਦਾ ਹੈ, ਇਹ ਜਾਣਨ ਲਈ ਸਾਨੂੰ ਸੱਤਰ ਸਾਲ ਪਿੱਛੇ ਜਾਣਾ ਪਊਗਾ। ਦੇਸ਼ ਦੀ ਵੰਡ ਤੋਂ ਬਾਅਦ ਪਹਿਲਾਂ ਸ਼ਿਮਲੇ ਨੂੰ ਆਰਜੀ ਤੌਰ ਤੇ ਪੰਜਾਬ ਦੀ ਰਾਜਧਾਨੀ ਬਣਾਇਆ ਗਿਆ ਸੀ। ਉੱਨੀ ਸੌ ਬਵੰਜਾ 'ਚ ਪ੍ਰਧਾਨ ਮੰਤਰੀ ਨਹਿਰੂ ਦੇ ਕਹਿਣ ਤੇ ਲੀ ਕਰਬੂਜ਼ੀਅਰ ਨੇ ਚੰਡੀਗੜ੍ਹ ਸ਼ਹਿਰ ਨੂੰ ਸਥਾਪਿਤ ਕਰਨ ਦਾ ਇੱਕ ਰੋਡ ਮੈਪ ਬਣਾਇਆ। ਕਰਬੂਜ਼ੀਅਰ ਨੇ ਇੱਕ ਐਸੇ ਸ਼ਹਿਰ ਦੀ ਕਲਪਨਾ ਕੀਤੀ ਜਿੱਥੇ ਟੈਕਨੋਲੋਜੀ, ਸਟੇਟ ਤੇ ਨੇਚਰ ਦਾ ਇੱਕ ਸੰਤੁਲਨ ਬਣਾਇਆ ਜਾ ਸਕੇ, ਤੇ ਐਸਾ ਇੱਕ ਸ਼ਹਿਰ ਬਣਾਉਣ ਦੇ ਲਈ ਚਾਹੀਦਾ ਸੀ ਇੱਕ ਕਾਨੂੰਨ, ਤੇ ਉਸ ਕਾਨੂੰਨ ਦਾ ਨਾਮ ਹੈ Punjab New Capital Periphery Control Act ਉੱਨੀ ਸੌ ਬਵੰਜਾ। ਇਹ ਕਾਨੂੰਨ ਚੰਡੀਗੜ੍ਹ ਨੂੰ ਇੱਕ ਖਾਸ ਪਛਾਣ ਦੇਣ ਲਈ ਬਣਾਇਆ ਗਿਆ ਸੀ, ਜਿਹਦੇ ਤਹਿਤ ਚੰਡੀਗੜ੍ਹ ਦੇ ਆਸ-ਪਾਸ ਦੇ ਇਲਾਕਿਆਂ 'ਚ ਕਿਸੇ ਵੀ ਤਰ੍ਹਾਂ ਦੀ ਬੇਢੰਗੀ ਉਸਾਰੀ ਕਰਨ ਤੇ ਰੋਕ ਲਗਾਈ ਗਈ ਸੀ। ਇਸ ਕਾਨੂੰਨ ਦਾ ਆਧਾਰ ਚੰਡੀਗੜ੍ਹ ਦੇ ਧੁਰੋਂ ਸੋਲਾਂ ਕਿਲੋਮੀਟਰ ਦੇ ਘੇਰੇ ਵਾਲਾ ਸਾਰਾ ਖੇਤਰ ਹੈ, ਜਿਹਦੇ ਵਿੱਚ ਪੰਜਾਬ ਦਾ ਇੱਕ ਵੱਡਾ ਹਿੱਸਾ ਆ ਜਾਂਦਾ ਹੈ, ਹਰਿਆਣਾ ਆ ਜਾਂਦਾ ਤੇ ਚੰਡੀਗੜ੍ਹ ਸ਼ਹਿਰ ਆਪ ਆ ਜਾਂਦਾ, ਜਿਹੜਾ ਤੁਹਾਨੂੰ ਇਸ ਨਕਸ਼ੇ ਦੇ ਵਿੱਚ ਦਿਖ ਰਿਹਾ ਹੈ। ਇਸ ਖੇਤਰ ਦਾ ਚੁਹੱਤਰ ਪਰਸੈਂਟ ਹਿੱਸਾ ਪੰਜਾਬ ਦੇ ਇਲਾਕਿਆਂ ਨਾਲ ਸੰਬੰਧਿਤ ਹੈ, ਬਾਈ ਪਰਸੈਂਟ ਅੱਜ ਦੇ ਹਰਿਆਣੇ ਨਾਲ ਸੰਬੰਧਿਤ ਹੈ, ਬਾਕੀ ਤਿੰਨ ਪਰਸੈਂਟ ਚੰਡੀਗੜ੍ਹ ਸ਼ਹਿਰ ਆਪ ਹੈ, ਜਿਹੜਾ ਮੋਹਾਲੀ ਤੇ ਪੰਚਕੂਲਾ ਦੇ ਐਨ ਵਿਚਕਾਰ ਘਿਰਿਆ ਹੋਇਆ ਹੈ। ਧੰਨਵਾਦ।